ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara Sahib boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਆਉਂਦੇ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਤਾਂ ਕਿ ਤੁਸੀਂ ਰੂਟੀਨ 'ਚ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਦੇਖ ਸਕੋ। ਜੋ ਆਪਾਂ ਵੀਡੀਓ ਲਾਉਂਦੇ ਹੁੰਦੇ ਆ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਸ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਕੇ ਜਾਇਆ ਕਰੋ। ਬਾਕੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ, ਸਿਰਫ ਆਪਾਂ ਔਨਲਾਈਨ ਪੇਮੈਂਟ ਕਰਕੇ ਸੂਟ ਘਰੇ ਭੇਜਦੇ ਹੁੰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੇ ਔਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਉਹ ਆਪਾਂ ਨੂੰ ਕੰਟੈਕਟ ਕਰ ਸਕਦੀਆਂ ਨੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ 500 ਵਾਲੇ AK tex ਦੀ ਕਾਟਨ। ਬਹੁਤ ਵਧੀਆ ਕਾਟਨ ਆ ਗਈ, ਵਧੀਆ ਸਟੱਫ ਹੈਗਾ, ਗੁੱਡ ਕੁਆਲਿਟੀ ਹੈਗੀ। ਪਹਿਲਾ ਕਲਰ ਹੈਗਾ ਆਪਣੇ ਕੋਲੇ ਸਕਿਨ ਤੇ ਬਲੈਕ ਦਾ ਕਲਰ ਕੰਬੀਨੇਸ਼ਨ। ਸਟੱਫ ਬਹੁਤ ਜ਼ਿਆਦਾ ਵਧੀਆ ਗਾ ਇਹਨਾਂ ਦਾ। ਸਟੱਫ ਦੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਿਓ, ਇੱਦਾਂ ਨਹੀਂ ਹੈਗਾ ਵੀ ਕਾਪੀ ਚੇ ਕੇ ਦੇਵਾਂਗੇ, ਨਹੀਂ, ਬਿਲਕੁਲ ਓਰੀਜਨਲ ਹੋਊਗੀ, ਓਰੀਜਨਲ ਬ੍ਰਾਂਡ ਹੈਗਾ। ਕੰਨੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆ। ਇਹਦੇ ਨਾਲ ਤੁਸੀਂ ਬਲੈਕ ਲੈਸ ਲਗਾ ਕੇ ਬਲੈਕ ਦੁਪੱਟਾ ਰੱਖ ਸਕਦੇ ਹੋ, ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ। ਅਗਲਾ ਕਲਰ ਹੈਗਾ ਗ੍ਰੀਨ ਜਿਹਾ। ਇਹਦੇ ਨਾਲ ਤੁਸੀਂ ਕਿੱਦਾਂ ਦਾ ਵੀ ਦੁਪੱਟਾ ਰੱਖ ਸਕਦੇ ਹੋ। ਤਿੰਨ ਚਾਰ ਸ਼ੇਡ ਆਉਂਦੇ ਨੇ ਇਹਦੇ ਵਿੱਚ, ਸਕਿਨ ਵੀ ਆਉਂਦਾ, ਬਲੈਕ ਵੀ ਆਉਂਦਾ, ਗ੍ਰੀਨ ਜਿਹਾ ਵੀ ਆਉਂਦਾ। ਜਿੱਦਾਂ ਆਪਣੇ ਕੋਲੇ ਦੁਪੱਟੇ ਘਰ ਪਏ ਹੁੰਦੇ ਨੇ ਪਿਓਰ ਦੇ, ਉੱਦਾਂ ਵੀ ਆਪਾਂ ਮੈਚ ਕਰ ਸਕਦੇ ਹਾਂਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਓਨੀਅਨ ਸ਼ੇਡ। ਇਹਦੀ ਡਿਜ਼ਾਈਨਿੰਗ ਦਾ ਫਰਕ ਹੈਗਾ, ਇਹਦੇ ਵਿੱਚ ਵੱਡੇ ਫਲਾਵਰ ਨੇ। ਇਹਦੇ ਨਾਲ ਆਪਾਂ ਓਨੀਅਨ ਸ਼ੇਡ ਦਾ ਜਿੱਦਾਂ ਦੁਪੱਟਾ ਰੱਖਣਾ ਹੋਵੇ, ਬਹੁਤ ਜ਼ਿਆਦਾ ਵਧੀਆ ਸੂਟ ਬਣ ਕੇ ਤਿਆਰ ਹੋਊਗਾ। ਇਹਦੇ ਵਿੱਚ ਹੀ ਆਪਣੇ ਕੋਲੇ ਅਗਲਾ ਕਲਰ ਹੈਗਾ ਗਾ ਮਸਟਰਡ ਜਿਹਾ, ਯੈਲੋ ਮਸਟਰਡ ਜਿਹਾ ਕਲਰ ਹੈਗਾ ਇਹ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇਹ ਡਿਜ਼ਾਈਨਿੰਗ ਸਾਰੀ ਆਪਣੇ ਕੋਲੇ ਨਿਊ ਆਈ ਆ, ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਬਿਲਕੁਲ ਨਹੀਂ ਲਾਈ ਹੈਗੀ, ਫਸਟ ਟਾਈਮ ਵੀਡੀਓ ਲਾ ਰਹੇ ਹਾਂਗੇ। ਇਹਨਾਂ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਇਹਦੇ ਵਿੱਚ ਸਕਾਈ ਜਿਹਾ, ਲਾਈਟ ਫਰੋਜੀ ਜਿਹਾ ਵੀ ਕਹਿ ਸਕਦੇ ਹਾਂ, ਅਸਮਾਨੀ ਅਸਮਾਨੀ ਜਿਹਾ ਕਲਰ ਹੈਗਾ ਇਹ। ਇਹਦੇ ਵਿੱਚ ਆਹ ਵਾਲੇ ਫਲਾਵਰ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ। ਗਰਮੀਆਂ ਲਈ ਸਾਰਿਆਂ ਨਾਲੋਂ ਬੈਸਟ ਕਲੈਕਸ਼ਨ ਆ ਗਈ ਇਹ। ਜਿੱਦਾਂ ਮਰਜ਼ੀ ਤੁਸੀਂ ਘਰ ਬਾਹਰ ਅੰਦਰ ਜਿੱਦਾਂ ਮਰਜ਼ੀ ਪਹਿਨ ਸਕਦੇ ਹੋਗੇ। ਅਗਲਾ ਕਲਰ ਹੈਗਾ ਆਪਣੇ ਕੋਲੇ ਗ੍ਰੇ। ਇਹਦੀ ਡਿਜ਼ਾਈਨਿੰਗ ਦਾ ਫਰਕ ਹੈਗਾ, ਡਿਜ਼ਾਈਨਿੰਗ ਤੁਸੀਂ ਦੇਖ ਲਓ ਇਹਦੀ। ਇਹਦੇ ਵਿੱਚ ਪੱਤੇ ਜਿਹੇ ਬਣੇ ਹੋਏ ਨੇ। ਜਿਵੇਂ ਇਹਦੇ ਵਿੱਚ ਤੁਸੀਂ ਫਰੋਜੀ ਕਲਰ ਦਾ ਦੁਪੱਟਾ ਨਾਲ ਰੱਖ ਸਕਦੇ ਹੋ ਜਾਂ ਗ੍ਰੇ ਕਲਰ ਦਾ ਹੀ ਰੱਖ ਸਕਦੇ ਹੋਗੇ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਨੇ। ਇਹਦੇ ਵਿੱਚ ਗ੍ਰੇ ਦੇ ਨਾਲ ਬਸ ਇਕੱਲਾ ਫਲਾਵਰਾਂ ਦਾ ਹੀ ਫਰਕ ਹੋਊਗਾ। ਪਹਿਲੇ ਵਿੱਚ ਫਰੋਜੀ ਨੇ, ਇਹਦੇ ਵਿੱਚ ਔਰੰਜ ਕਲਰ ਦੇ ਨੇ।
ਗ੍ਰੇ ਦੁਪੱਟਾ ਵੀ ਰੱਖ ਸਕਦੇ ਹੋ ਤੁਸੀਂ, ਦੁਪੱਟਾ ਟਾਈ ਡਾਈ ਵੀ ਕਰ ਸਕਦੇ ਹੋ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗੂਗਾ। ਅਗਲਾ ਹੈਗਾ ਆਪਣੇ ਕੋਲੇ ਯੈਲੋ ਫਲਾਵਰ ਵਾਲਾ। ਇਹਦੇ ਵਿੱਚ ਯੈਲੋ ਜਿਹੇ ਫਲਾਵਰ ਨੇ ਗ੍ਰੇ ਦੇ ਵਿੱਚ। ਇਹ ਅੱਜ ਆਪਣੇ ਕੋਲ ਇੰਨੇ ਕੁ ਡਿਜ਼ਾਈਨ ਆਏ ਸੀਗੇ ਸੂਟਾਂ ਦੇ। ਇਹਨਾਂ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਇਹ ਆਪਾਂ ਤੁਹਾਨੂੰ ਕਨਫਰਮ ਕਰਦੇ ਨੇ। ਇਹਨਾਂ ਦੇ ਨਾਲ ਆਪਾਂ ਦਿਖਾਵਾਂਗੇ ਤੁਹਾਨੂੰ ਕਾਟਨ ਦੇ ਦੁਪੱਟੇ। ਕਿਸੇ ਵੀ ਮੇਰੀ ਭੈਣ ਨੂੰ ਲੋੜ ਆ ਨਾਲ ਦੁਪੱਟਾ ਮੰਗਵਾਉਣਾ ਤਾਂ ਮੰਗਵਾ ਸਕਦੇ ਹੋਗੇ। ਬਹੁਤ ਵਧੀਆ ਸੌਫਟ ਕਾਟਨ ਦੇ ਦੁਪੱਟੇ ਹੋਣਗੇ, ਖੁੱਲ੍ਹੇ ਡੁੱਲੇ ਦੁਪੱਟੇ ਹੋਣਗੇ। ਦੁਪੱਟੇ ਦਾ ਰੇਟ ਰਹਿਣ ਵਾਲਾ ਗਾ 100, 100 ਰੁਪਏ ਦਾ ਤੁਹਾਨੂੰ ਇਹ ਦੁਪੱਟਾ ਪੈਣਾਗਾ। ਬਹੁਤ ਜ਼ਿਆਦਾ ਵਧੀਆ ਦੁਪੱਟਾ ਹੋਊਗਾ। ਦੁਪੱਟੇ ਦੀ ਤੁਸੀਂ ਲੈਂਥ ਚੈੱਕ ਕਰ ਸਕਦੇ ਹੋ, ਪਨਾ ਚੈੱਕ ਕਰ ਸਕਦੇ ਹੋਗੇ। ਕਲਰ ਬਿਲਕੁਲ ਨਹੀਂ ਫੇਡ ਹੋਊਗਾ ਦੁਪੱਟੇ ਦਾ, ਕਿਉਂਕਿ ਅਸੀਂ ਇਹ ਦੁਪੱਟੇ ਪਹਿਲਾਂ ਘਰੇ ਵਰਤ ਚੁੱਕੇ ਆਂਗੇ। ਤੁਸੀਂ ਇੱਦਾਂ ਨਾ ਟੈਨਸ਼ਨ ਲਿਓ ਵੀ ਕਲਰ ਫੇਡ ਹੋ ਜੂ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਇੱਕ ਦੁਪੱਟੇ 'ਚ ਦੋ ਦੋ ਕਲਰ ਨੇ ਆਪਣੇ ਕੋਲੇ। ਇਹਦੇ ਵਿੱਚ ਵੀ ਦੋ ਕਲਰ ਨੇ ਦੁਪੱਟੇ 'ਚ। ਬਿਲਕੁਲ ਸੌਫਟ ਕਾਟਨ ਦੇ ਦੁਪੱਟੇ ਨੇ ਇਹ, ਮਿਕਸ ਨਹੀਂ ਹੈਗਾ, ਕੋਈ ਕਲਰ ਨਹੀਂ ਜਾਣਾ ਇਹਦਾ, ਕੁਛ ਨਹੀਂ ਹੋਣਾ ਇਹਨੂੰ। ਆਪਾਂ ਆਫਲਾਈਨ ਵੀ ਬਹੁਤ ਦੁਪੱਟੇ ਪਹਿਲਾਂ ਸੇਲ ਕਰ ਚੁੱਕੇ ਆਂਗੇ। ਬਾਕੀ ਦੂਸਰੇ ਨੰਬਰ ਤੇ ਅਸੀਂ ਘਰੇ ਵੀ ਵਰਤਿਆ ਗਾ ਇਹ ਦੁਪੱਟਾ, ਕਲਰ ਨਹੀਂ ਜਾਂਦਾ, ਕੁਛ ਨਹੀਂ ਹੁੰਦਾ ਇਹਨੂੰ। ਵਧੀਆ ਖੁੱਲ੍ਹਾ ਡੁੱਲਾ ਦੁਪੱਟਾ। ਇਹ ਵੀ ਆਪਣੇ ਕੋਲੇ ਦੋ ਦੁਪੱਟੇ ਨੇ ਆਹ ਰੰਗ 'ਚ ਵੀ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਸੂਟਾਂ ਦੀ ਸ਼ਿਪਿੰਗ ਐਕਸਟਰਾ ਪਊਗੀ। 500 ਦਾ ਸੂਟ ਹੈਗਾ, ਸ਼ਿਪਿੰਗ ਨਹੀਂ ਫ੍ਰੀ ਹੈਗੀ ਇਹਨਾਂ ਦੀ, ਇਹ ਵੀ ਆਪਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ। ਅਗਲਾ ਕਲਰ ਹੈਗਾ ਇਹਦੇ ਵਿੱਚ ਗ੍ਰੀਨ ਜਿਹਾ, ਗ੍ਰੀਨ ਮਹਿੰਦੀ ਜਿਹਾ ਕਲਰ ਹੈਗਾ। ਇਹ ਦੁਪੱਟਿਆਂ ਦੀ ਕਲੈਕਸ਼ਨ ਆਪਾਂ ਬਹੁਤ ਸੇਲ ਕਰ ਚੁੱਕੇ ਹਾਂ ਆਫਲਾਈਨ। ਕਿਸੇ ਵੀ ਮੇਰੀ ਭੈਣ ਨੇ ਆਨਲਾਈਨ ਮੰਗਵਾਉਣਾ ਸੂਟ ਦੇ ਨਾਲ ਤਾਂ ਤੁਸੀਂ ਸਾਨੂੰ ਟੈਨਸ਼ਨ ਫ੍ਰੀ ਆਰਡਰ ਦੇ ਸਕਦੇ ਹੋਗੇ। ਅੱਗੇ ਆਹ ਵਾਲੀ ਡਿਜ਼ਾਈਨਿੰਗ ਆ ਇਹਦੀ, ਫਾਂਟਾਂ ਜਿਹੀਆਂ ਬਣੀਆਂ ਹੋਈਆਂ ਨੇ ਲਹਿਰੀਏ ਜੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਦੋ ਕਲਰ ਨੇ, ਇੱਕ ਗ੍ਰੀਨ ਕਲਰ ਆ ਗਿਆ, ਇਹ ਟਮਾਟਰੀ ਜਿਹਾ ਸ਼ੇਡ ਆ ਗਿਆ। ਇਹ ਵੀ ਦੋ ਦੋ ਦੁਪੱਟੇ ਨੇ, ਇੱਕ ਇੱਕ ਕਲਰ 'ਚ ਦੋ ਦੋ ਦੁਪੱਟੇ ਨੇ। ਇੱਕ ਮੰਗਵਾਉਣਾ, ਦੋ ਮੰਗਵਾਉਣਾ, ਆਪਣੀ ਚੋਇਸ ਨਾਲ ਮੰਗਵਾ ਸਕਦੇ ਹੋਗੇ। ਬਾਜ਼ਾਰ 'ਚੋਂ ਇਹ ਦੁਪੱਟਾ 100 ਰੁਪਏ ਦਾ ਨਹੀਂ ਮਿਲਦਾ ਹੈਗਾ, ਤੁਹਾਨੂੰ ਵੀ ਪਤਾ, ਜਿਹੜੀਆਂ ਮੇਰੀਆਂ ਭੈਣਾਂ ਲੈਂਦੀਆਂ ਰਹਿੰਦੀਆਂ ਨੇ, 150 ਦਾ ਦੁਪੱਟਾ ਆਰਾਮ ਨਾਲ ਦਿੰਦੇ ਹੈਗੇ ਬਾਜ਼ਾਰ 'ਚੋਂ। ਦੁਪੱਟਿਆਂ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਆ।
ਅਗਲੇ ਡਿਜ਼ਾਈਨ ਆ ਗਿਆ, ਇਹ ਵੀ ਬਹੁਤ ਜ਼ਿਆਦਾ ਸੋਹਣਾ ਗਾ, ਕਾਪਰ ਜਿਹਾ ਸ਼ੇਡ ਹੈਗਾ। ਆਹ ਵਾਲੇ ਇਹਦੀ ਲੜ ਬਣੇ ਹੋਏ ਨੇ, ਆਹ ਵਾਲੀ ਇਹਦੀ ਵਿੱਚ ਡਿਜ਼ਾਈਨਿੰਗ ਆਊਗੀ ਡੱਬੀਆਂ ਵਾਲੀ। ਇਹ ਸੀਗੀ ਆਪਣੀ ਅੱਜ ਵਾਲੀ ਕਲੈਕਸ਼ਨ। ਕੁਛ ਸੀਗੇ 500 ਵਾਲੇ AK tex ਦੇ, ਕੁਛ ਆਪਾਂ ਲਾਏ ਨੇ ਦੁਪੱਟੇ ਕਾਟਨ ਦੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਜਾਂ ਕੋਈ ਵੀ ਦੁਪੱਟਾ ਸੂਟ ਦੇ ਨਾਲ ਮੰਗਵਾਉਣਾ ਗਾ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਗਾ। ਆਨਲਾਈਨ ਆਪਾਂ ਪੇਮੈਂਟ ਕਰਵਾਉਂਦੇ ਹੁੰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਗਾ ਆਪਣੇ ਘਰ ਤੱਕ, ਉਹ ਸਾਡੇ ਨਾਲ WhatsApp ਤੇ ਕੰਟੈਕਟ ਜਾਂ ਕਾਲ ਕਰ ਸਕਦੇ ਨੇ। ਧੰਨਵਾਦ।